ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਪਾਵਨ ਬਾਣੀ ਦੇ ਅੰਦਰ ਫੁਰਮਾਨ ਕਰਦੇ ਹਨ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਸਤਿਗੁਰ ਜੀ ਫੁਰਮਾਨ ਕਰਦੇ ਹਨ, ਸਾਚਾ ਸਾਹਿਬ। ਸਾਚਾ ਦਾ ਮਤਲਬ ਹੈ ਸੱਚ, ਹੋਂਦ ਵਾਲਾ, ਸਦਾ ਥਿਰ ਰਹਿਣ ਵਾਲਾ, ਜੋ ਕਦੇ ਝੂਠ ਨਾ ਹੋਵੇ। ਹੁਣ ਬੰਦਾ ਸੋਚਦਾ ਕਿ ਸੱਚ ਤਾਂ ਬੜਾ ਕੁਝ ਹੈ। ਚੇਤੇ ਰੱਖਣਾ, ਸੱਚ ਕੇਵਲ ਪਰਮਾਤਮਾ ਹੈ, ਬਾਕੀ ਸਭ ਕੁਝ ਝੂਠ ਹੈ। ਜੱਗ ਰਚਨਾ ਸਭ ਝੂਠ ਹੈ। ਉਹ ਝੂਠ ਕਿਵੇਂ ਹੈ? ਫਰਜ਼ ਕਰੋ ਹੁਣ ਤੋਂ ਕੁਝ ਘੰਟੇ ਪਹਿਲਾਂ ਰਾਤ ਸੀ, ਆਪਾਂ ਕਹਿ ਦਿੰਦੇ ਸੀ ਵੀ ਆਹ ਰਾਤ ਹੈ ਜੀ, ਲੇਕਿਨ ਉਦੋਂ ਬੋਲਿਆ ਗਿਆ ਸੱਚ ਹੁਣ ਆਪਾਂ ਨਹੀਂ ਕਹਿ ਸਕਦੇ ਵੀ ਰਾਤ ਹੈ। ਜੇ ਹੁਣ ਕਵਾਂਗੇ ਤੇ ਉਹ ਝੂਠ ਹੋ ਜਾਏਗਾ। ਟਾਈਮ ਪੀਰੀਅਡ ਹੈ ਨਾ। ਅੱਜ ਤੋਂ ਕੁਝ ਸਾਲ ਪਹਿਲਾਂ ਜੋ ਚੀਜ਼ਾਂ ਸੀ, ਉਦੋਂ ਆਪਾਂ ਕਹਿ ਦਿੰਦੇ ਸੀ ਕਿ ਆਹ ਹੈਗੀਆਂ ਨੇ, ਲੇਕਿਨ ਅੱਜ ਨਹੀਂ ਕਹਿ ਸਕਦੇ। ਅੱਜ ਉਹ ਸੀ ਦੇ ਵਿੱਚ ਤਬਦੀਲ ਹੋ ਗਈਆਂ, ਹੈ ਦੇ ਵਿੱਚ ਨਹੀਂ। ਭਾਵ ਕਿ ਜੋ ਪਹਿਲਾਂ ਸੀ ਉਹ ਬਾਅਦ ਦੇ ਵਿੱਚ ਆਪਾਂ ਕਹਿ ਨਹੀਂ ਸਕਦੇ। ਜਿਵੇਂ ਆਪਾਂ ਰਾਤ ਬਾਰੇ ਨਹੀਂ ਕਹਿ ਸਕਦੇ ਵੀ ਰਾਤ ਹੈ, ਉਹ ਝੂਠ ਹੋ ਜਾਏਗਾ, ਪਰ ਕੁਝ ਘੰਟੇ ਪਹਿਲਾਂ ਆਪਾਂ ਕਹਿ ਦਿੰਦੇ ਵੀ ਰਾਤ ਹੈ ਤੇ ਉਹ ਸੱਚ ਸੀ। ਇਸ ਕਰਕੇ ਸਤਿਗੁਰਾਂ ਨੇ ਆਖਿਆ ਕਿ ਸਭ ਕੁਝ ਝੂਠ ਹੈ, ਝੂਠ ਦੀ ਨਿਆਈ ਹੈ, ਕੇਵਲ ਤੇ ਕੇਵਲ ਸੱਚ ਪ੍ਰਮਾਤਮਾ ਆਪ ਹੈ, ਇੱਕੋ ਸੱਚ ਹੈ। ਤੇ ਫਰਮਾਨ ਕੀਤਾ ਸਾਚਾ ਸਾਹਿਬ। ਸਭ ਤੋਂ ਪਹਿਲਾਂ ਸੱਚ ਸ਼ਬਦ ਦੇ ਆਪਾਂ ਅਰਥ ਕੀਤੇ ਨੇ, ਸਦੀਵ ਕਾਲ ਰਹਿਣ ਵਾਲਾ, ਹੋਂਦ ਵਾਲਾ, ਕਦੀ ਨਾ ਬਦਲਣ ਵਾਲਾ। ਬਾਕੀ ਸਭ ਕੁਝ ਬਦਲ ਰਿਹਾ, ਲੇਕਿਨ ਇੱਕ ਪ੍ਰਮਾਤਮਾ ਹੈ ਉਹ ਜੋ ਨਹੀਂ ਕਦੇ ਬਦਲਦਾ। ਸਾਚਾ, ਅਗਲਾ ਬਚਨ ਹੈ ਸਾਹਿਬ। ਇਹ ਸਾਹਿਬ ਨਹੀਂ ਪੜ੍ਹਨਾ। ਕਈ ਵਾਰੀ ਆਪਾਂ ਨਾ ਬੜਾ ਅੱਖਰਾਂ ਨਾਲ ਧੱਕਾ ਕਰ ਜਾਂਦੇ ਹਾਂ, ਉਚਾਰਨ ਸਹੀ ਨਹੀਂ ਹੁੰਦਾ। ਕੋਈ ਵੀ ਲਗਾ ਮਾਤਰਾ ਬਿਨਾਂ ਮਤਲਬ ਤੋਂ ਨਹੀਂ ਲਾਈ ਗਈ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਅੰਦਰ ਕੁਝ ਵੀ ਐਸਾ ਨਹੀਂ ਹੈ ਵੀ ਜਿਹੜਾ ਕਹਿ ਦਈਏ ਕਿ ਇਹ ਤਾਂ ਜੀ ਲਾਉਣ ਦੀ ਲੋੜ ਨਹੀਂ ਸੀ। ਹਾਂ, ਮਾਤਰਾ ਜਿਹੜੀਆਂ ਨੇ ਉਹ ਸਾਇਲੈਂਟ ਜ਼ਰੂਰ ਨੇ, ਉਚਾਰਨ ਵਿੱਚ ਨਹੀਂ ਆਉਂਦੀਆਂ, ਬੋਲਣ ਵਿੱਚ ਨਹੀਂ ਆਉਂਦੀਆਂ, ਲੇਕਿਨ ਜਦੋਂ ਉਹਨਾਂ ਦੇ ਅਰਥ ਕਰੀਦੇ ਨੇ ਉਸ ਵੇਲੇ ਹਰ ਇੱਕ ਲਗ ਮਾਤਰਾ ਆਪਣਾ ਅਸਰ ਵਿਖਾਉਂਦੀ ਹੈ। ਮੈਂ ਪਹਿਲਾਂ ਕਈ ਵਾਰੀ ਇਹ ਬੇਨਤੀ ਵੈਸੇ ਕਰ ਵੀ ਚੁੱਕਾ। ਸਾਚਾ ਸਾਹਿਬ, ਸਾਹਿਬ ਸਤਿਗੁਰਾਂ ਨੇ ਫਰਮਾਨ ਕੀਤਾ ਕਿ ਸਾਹਿਬ ਉਹ ਕੇਵਲ ਤੇ ਕੇਵਲ ਪ੍ਰਮਾਤਮਾ ਆਪ ਹੈ। ਉਸ ਦਾ ਨਾਏ ਸਾਚ ਨਾਏ, ਨਾਏ ਦਾ ਮਤਲਬ ਹੈ ਉਸ ਦਾ ਨਿਆਂ, ਇਨਸਾਫ, ਸੰਸਾਰ ਦੀ ਕਾਰ ਨੂੰ ਚਲਾਉਣ ਵਾਲਾ ਨਿਯਮ, ਉਹਨੂੰ ਕਹਿੰਦੇ ਨੇ ਨਾਏ। ਅੱਛਾ, ਨਾਏ ਸ਼ਬਦ ਕਈ ਵਾਰੀ ਹੈ ਤੀਰਥ ਨਾਏ, ਤੀਰਥ ਦੇ ਬਾਰੇ ਜਦੋਂ ਤੀਰਥ ਤੋਂ ਬਾਅਦ ਆਉਂਦਾ ਹੈ ਨਾ, ਉਦੋਂ ਫਿਰ ਨਾਏ ਨੂੰ ਨਾਏ ਪੜ੍ਹਨਾ।
ਚੇਤੇ ਰੱਖਣਾ, ਸ਼ਬਦ ਇਹੀ ਹੈ, ਉਚਾਰਨ ਵਿੱਚ ਥੋੜਾ ਜਿਹਾ ਫਰਕ ਪੈ ਜਾਣਾ ਤੇ ਅਰਥ ਵਿੱਚ ਫਰਕ ਪੈ ਜਾਣਾ। ਇੱਥੇ ਨਾਏ ਸ਼ਬਦ ਹੈ ਨਿਆਂ, ਕਿਸੇ ਨੂੰ ਆਪਾਂ ਕਹਿੰਦੇ ਨਾ ਵੀ ਨਿਆਂ, ਇਨਸਾਫ। ਉਹ ਪ੍ਰਮਾਤਮਾ ਆਪ ਵੀ ਸੱਚਾ ਹੈ ਤੇ ਉਸ ਦੇ ਨਿਆਂ ਵੀ ਸੱਚੇ ਨੇ, ਕਦੇ ਵੀ ਕੋਈ ਉਹਦਾ ਕੋਈ ਕਾਨੂੰਨ ਗਲਤ ਨਹੀਂ ਹੁੰਦਾ, ਹਰ ਇੱਕ ਕਾਨੂੰਨ ਉਹਦਾ ਸੱਚਾ ਹੈ। ਅਗਲਾ ਬਚਨ ਹੈ ਭਾਖਿਆ ਭਾਉ ਅਪਾਰ। ਭਾਖਿਆ ਦਾ ਮਤਲਬ ਹੁੰਦਾ ਹੈ ਬੋਲੀ, ਜੋ ਆਪਾਂ ਬੋਲ ਰਹੇ ਹਾਂ। ਭਾਉ ਦਾ ਮਤਲਬ ਹੈ ਪ੍ਰੇਮ। ਇੱਕ ਹੈ ਭਾਉ, ਜੇ ਕੰਨਾ ਨਾ ਲੱਗਾ ਹੋਏ ਭਾਉ, ਭਾਉ ਦਾ ਮਤਲਬ ਹੈ ਡਰ, ਤੇ ਜੇ ਕੰਨਾ ਲੱਗ ਗਿਆ ਫਿਰ ਇਹਨੂੰ ਪੜ੍ਹਨਾ ਭਾਉ, ਥੋੜਾ ਜਿਹਾ ਭਾਰਾ ਕਰਕੇ। ਭਾਖਿਆ ਭਾਉ, ਭਾਉ ਦਾ ਮਤਲਬ ਹੁੰਦਾ ਹੈ ਪ੍ਰੇਮ, ਤੇ ਅਪਾਰ, ਅਪਾਰ ਦਾ ਮਤਲਬ ਹੈ ਪਾਰ ਤੋਂ ਰਹਿਤ, ਜੋ ਬੇਅੰਤ ਹੋਵੇ, ਗਿਣਤੀ ਮਿਣਤੀ ਤੋਂ ਬਾਹਰ, ਉਹਨੂੰ ਕਹਿ ਦੇਣਾ ਵੀ ਅਪਾਰ ਹੀ ਹੈ ਜੀ। ਹੁਣ ਫਰਮਾਨ ਕਰਦੇ ਨੇ ਸਤਿਗੁਰ ਜੀ, ਅਕਾਲ ਪੁਰਖ ਸਦਾ ਥਿਰ ਰਹਿਣ ਵਾਲਾ ਹੈ, ਸਾਚਾ ਸਾਹਿਬ, ਉਹ ਸਾਹਿਬ ਸਭ ਤੋਂ ਸੱਚਾ ਹੈ। ਉਸ ਤੋਂ ਅਗਲਾ ਬਚਨ ਹੈ ਸਾਚ ਨਾਏ, ਉਸ ਦਾ ਨਿਆਂ ਵੀ, ਉਸ ਦੇ ਨਿਯਮ ਵੀ ਅਟਲ ਨੇ, ਇਹ ਨਿਯਮ ਟਲ ਨਹੀਂ ਸਕਦੇ, ਉਹ ਵੀ ਸੱਚੇ ਨੇ ਤੇ ਅਟਲ ਨੇ। ਸੱਚੇ ਦਾ ਭਾਵ ਇਹ ਹੈ ਕਿ ਬਦਲੇ ਨਹੀਂ ਜਾ ਸਕਦੇ। ਹੁਣ ਇੱਕ ਨਿਯਮ ਬਣਿਆ ਕਿ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਚਲੋ ਜਦੋਂ ਆਪਾਂ ਭੋਗ ਦੇ ਸ਼ਲੋਕਾਂ ਦੀ ਵਿਆਖਿਆ ਕਰਾਂਗੇ ਨਾ, ਮੈਨੂੰ ਪਤਾ ਹੈ ਕਿ ਜਪੁਜੀ ਸਾਹਿਬ ਦੀ ਜਿਹੜੀ ਵਿਆਖਿਆ ਹੈ ਨਾ, ਸੰਸਕ੍ਰਿਤ ਪੰਚਮ ਪਾਤਸ਼ਾਹ ਜੀਆਂ ਦੀ ਇੱਕ ਬਾਣੀ ਹੈ ਸੰਸਕ੍ਰਿਤ, ਜੋ ਤੇਰਾਂ ਸੌ ਪੰਜਾਹ ਅੰਗ ਤੋਂ ਅੱਗੇ ਚੱਲਦੀ ਹੈ, ਤੇ ਜਪੁਜੀ ਸਾਹਿਬ, ਇਹਨਾਂ ਦੋਨਾਂ ਦੀ ਵਿਆਖਿਆ ਬਹੁਤ ਜ਼ਿਆਦੀ ਔਖੀ ਹੈ ਕਰਨੀ। ਵੱਡੇ ਵੱਡੇ ਵਿਦਵਾਨਾਂ ਦੇ ਹੱਥ ਖੜੇ ਹੋ ਜਾਂਦੇ ਨੇ ਤੇ ਸੁਣਨ ਵਾਲੇ ਸਰੋਤੇ ਦੇ ਵੀ ਬੜੀਆਂ ਗੱਲਾਂ ਸਿਰ ਉੱਤੋਂ ਟੱਪੀ ਜਾਂਦੀਆਂ ਨੇ। ਪਰ ਜਦੋਂ ਆਪਾਂ ਕਬੀਰ ਸਾਹਿਬ ਜੀ ਦੇ ਸ਼ਲੋਕ, ਫਰੀਦ ਜੀ ਦੇ ਸ਼ਲੋਕ, ਭੋਗ ਦੇ ਸ਼ਲੋਕ, ਆਸਾ ਦੀ ਵਾਰ, ਉਹਨਾਂ ਬਾਣੀਆਂ ਨਾਲ ਜੁੜਨਾ ਕਰਾਂਗੇ ਨਾ, ਉਹ ਸਾਰੀਆਂ ਉਹ ਗੱਲਾਂ ਨੇ ਜਿਹੜੀਆਂ ਆਪਣੇ ਆਮ ਜੀਵਨ ਦੇ ਵਿੱਚ ਵਰਤਦੀਆਂ ਨੇ, ਤੇ ਆਪਾਂ ਨੂੰ ਇਉਂ ਲੱਗੇਗਾ ਜਿਵੇਂ ਸਤਿਗੁਰ ਜੀ ਸਾਡੇ ਨਾਲ ਗੱਲਾਂ ਪਏ ਕਰਦੇ ਨੇ, ਜਿਵੇਂ ਸਾਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਜਿਵੇਂ ਕਿਸੇ ਬੱਚੇ ਨੂੰ ਸਮਝਾਉਂਦੇ ਨੇ, ਇਸ ਤਰੀਕੇ ਦੇ ਨਾਲ ਸਤਿਗੁਰਾਂ ਨੇ ਸਾਨੂੰ ਸਮਝਾਇਆ। ਸਤਿਗੁਰ ਜੀ ਫਰਮਾਨ ਕਰਦੇ ਨੇ, ਸਾਚਾ ਸਾਹਿਬ, ਉਹ ਸਾਹਿਬ ਵੀ ਸੱਚ ਹੈ, ਸਾਚ ਨਾਏ, ਉਹਦਾ ਨਿਆਂ ਵੀ ਸੱਚ ਹੈ, ਅਟਲ ਹੈ। ਸੱਚ ਦਾ ਮਤਲਬ ਹੈ ਅਟਲ, ਜੋ ਟਲੇ ਨਾ। ਭਾਖਿਆ ਭਾਉ ਅਪਾਰ, ਉਸ ਦੀ ਬੋਲੀ ਪ੍ਰੇਮ ਵਾਲੀ ਹੈ ਅਤੇ ਉਹ ਆਪ ਅਕਾਲ ਪੁਰਖ ਬੇਅੰਤ ਹੈ। ਪਰਮਾਤਮਾ ਦੀ ਬੋਲੀ ਵੀ ਪ੍ਰੇਮ ਵਾਲੀ ਹੈ, ਕੋਈ ਨਫ਼ਰਤ ਭਰੀ ਨਹੀਂ, ਉਹ ਇੱਕ ਪ੍ਰੇਮ ਦਾ ਸਮੁੰਦਰ ਹੈ। ਅਗਲਾ ਬਚਨ ਹੈ ਆਖੈ ਮੰਗੈ ਦੇ ਦੇ।
ਹੁਣ ਆਖੇ ਦਾ ਮਤਲਬ ਹੈ ਕਿ ਅਸੀਂ ਆਖਦੇ ਹਾਂ, ਅਸੀਂ ਕਹਿ ਰਹੇ ਹਾਂ। ਮੰਗੈ, ਅਸੀਂ ਮੰਗਦੇ ਹਾਂ। ਦੇਹ ਦੇਹ, ਅਸੀਂ ਪ੍ਰਮਾਤਮਾ ਨੂੰ ਕਹਿੰਦੇ ਹਾਂ, ਵਾਹਿਗੁਰੂ ਜੀ ਸਾਨੂੰ ਦਾਤਾਂ ਦੇ, ਸਾਨੂੰ ਦੇ। ਬਾਰ-ਬਾਰ ਅਸੀਂ ਮੰਗਦੇ ਹਾਂ, ਰਿਪੀਟ ਕਰਦੇ ਹਾਂ। ਦੋ ਵਾਰੀ ਦੇ ਸ਼ਬਦ ਇਸੇ ਕਰਕੇ ਆਇਆ। ਅਸੀਂ ਜਨਮ ਤੋਂ ਲੈ ਕੇ ਮੌਤ ਤੱਕ ਉਸ ਪ੍ਰਮਾਤਮਾ ਦੇ ਦਰ ਦੇ ਮੰਗਤੇ ਹਾਂ। ਚੇਤੇ ਰੱਖਣਾ, ਕੋਈ ਕਿੰਨਾ ਵੀ ਵੱਡਾ ਬਣ ਜਾਵੇ। ਇੱਥੇ ਇੱਕ ਨਾ ਛੋਟੀ ਜਿਹੀ ਸਾਖੀ ਕਈ ਵਾਰੀ ਮਹਾਂਪੁਰਸ਼ ਸੁਣਾਉਂਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਇੱਕ ਵਾਰੀ ਜਦੋਂ ਕਸ਼ਮੀਰ ਨੂੰ ਫਤਿਹ ਕਰਨ ਚੱਲਿਆ ਤੇ ਉਸ ਨੇ ਰਸਤੇ ਦੇ ਵਿੱਚ ਵੇਖਿਆ ਕਿ ਕੋਈ ਫਕੀਰ ਹੈ। ਉਹ ਫਕੀਰ ਦੇ ਕੋਲ ਰੁਕਿਆ। ਚਲੋ ਉਦੋਂ ਗੁਰੂ ਸਾਹਿਬ ਜੀਆਂ ਦੇ ਪ੍ਰਕਾਸ਼, ਹੁਣ ਤਾਂ ਬੜੇ ਨਿਯਮ ਬਣ ਗਏ ਨੇ ਨਾ, ਬੜਾ ਖਤਰਾ ਹੋ ਗਿਆ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਦੁਨੀਆ ਤੋਂ ਬਚਾ ਬਚਾ ਕੇ ਰੱਖਣਾ ਪੈਂਦਾ, ਤਾਂ ਹੀ ਤੇ ਆਪਾਂ ਲੋਕ ਲਾਏ ਹੋਏ ਨੇ ਇੰਨੇ। ਉਦੋਂ ਇਹ ਕੁਛ ਨਹੀਂ ਸੀ, ਲੋਕਾਂ ਦੇ ਅੰਦਰ ਇੱਕ ਭਾਵਨਾ ਹੁੰਦੀ ਸੀ। ਉਸ ਵੇਲੇ ਇੱਕ ਬੁੱਧੂ ਨਾਮ ਦਾ ਫਕੀਰ ਰਹਿੰਦਾ ਸੀ, ਉਹਦਾ ਨਾਮ ਸੀ ਬੁੱਧੂ, ਤੇ ਉਹ ਬੜਾ ਕਰਨੀ ਵਾਲਾ ਸੀ, ਬੜਾ ਭਗਤੀ ਵਾਲਾ ਸੀ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਉਧਰ ਦੀ ਲੰਘਣ ਲੱਗੇ, ਰਸਤੇ ਵਿੱਚ ਉਸ ਦਾ ਟਿਕਾਣਾ ਆਇਆ। ਉਸਨੇ ਲਸ਼ਕਰ ਆਪਣੇ ਨੂੰ ਰੋਕਿਆ, ਸੈਨਾ ਨੂੰ ਰੋਕਿਆ, ਆਖਿਆ ਆਪਾਂ ਆ ਫਕੀਰ ਕੋਲੋਂ ਨਾ ਅਰਦਾਸ ਕਰਾ ਕੇ ਚੱਲਦੇ ਹਾਂ। ਉਹ ਫਕੀਰ ਕੋਲ ਗਿਆ, ਕਹਿਣ ਲੱਗੇ ਜੀ ਬੁੱਧੂ ਸਾਹਿਬ ਕਿੱਥੇ ਹੈ, ਬੁੱਧੂ ਸਾਹਿਬ ਨੂੰ ਮਿਲਣਾ। ਉਹ ਕਹਿਣ ਲੱਗੇ ਜੀ ਅੰਦਰ ਆ ਜਾਓ। ਉਹ ਅੱਗੇ ਜਾਂਦਿਆਂ ਨੂੰ ਕੋਈ ਕੰਮ ਕਰ ਰਿਹਾ ਸੀ ਆਪਦਾ, ਉਹ ਆਪਣੇ ਹੱਥ ਧੋਤੇ, ਸਾਫ਼ ਕੀਤੇ, ਅੰਦਰ ਗਏ। ਅੰਦਰ ਗੁਰੂ ਸਾਹਿਬ ਦਾ ਪ੍ਰਕਾਸ਼ ਸੀ। ਕਹਿਣ ਲੱਗਾ ਜੀ ਬੁੱਧੂ ਮੈਂ ਆ, ਸਾਹਿਬ ਇਹ ਨੇ। ਸਾਹਿਬ ਪ੍ਰਮਾਤਮਾ ਹੈ। ਗੁਰੂ ਗ੍ਰੰਥ ਸਾਹਿਬ ਵੱਲ ਹੱਥ ਕਰਕੇ ਕਹਿਣ ਲੱਗੇ ਸਾਹਿਬ ਇਹ ਨੇ, ਬੁੱਧੂ ਮੈਂ ਆ। ਉਹਨੇ ਪੁੱਛਿਆ ਸੀ ਨਾ ਬੁੱਧੂ ਸਾਹਿਬ ਕਿੱਥੇ ਨੇ? ਉਹ ਕਹਿਣ ਲੱਗੇ ਜੀ ਮੈਂ ਇਕੱਲਾ ਬੁੱਧੂ ਆ, ਸਾਹਿਬ ਆ ਨੇ। ਕਹਿਣ ਲੱਗੇ ਜੀ ਅਰਦਾਸ ਕਰ ਦਿਓ, ਅਸੀਂ ਜੰਗ ਤੇ ਚੱਲੇ, ਅਸੀਂ ਜਿੱਤ ਜਾਈਏ। ਚੇਤੇ ਰੱਖਣਾ, ਸਿਰਫ ਇਸ ਕਰਕੇ ਨਾਲੇ ਤਾਂ ਆਪਾਂ ਇਤਿਹਾਸ ਤੋਂ ਥੋੜ੍ਹਾ ਥੋੜ੍ਹਾ ਜਾਣੂ ਹੋਵਾਂਗੇ, ਨਾਲੇ ਟੂਕ ਮਾਤਰ ਕੇਵਲ ਵਿੱਚ ਉਦਾਹਰਨ ਵਾਸਤੇ। ਚਲੋ ਜੀ ਉਸਨੇ ਖੜੇ ਖੜੇ ਨੇ, ਉਹਨੇ ਕੋਈ ਬਾਹਲੀ ਵਲ ਫੇਰ ਦੀ ਲੋੜ ਨਹੀਂ ਹੁੰਦੀ। ਜਦੋਂ ਕੋਈ ਫਕੀਰ ਬੰਦਾ ਕਹਿਣ ਲੱਗੇ ਨਾ, ਸਾਧੂ ਬੋਲੇ ਸਹਿਜ ਸੁਭਾਅ, ਸਾਧ ਕਾ ਬੋਲਿਆ ਬਿਰਥਾ ਨਾ ਜਾ। ਉਹਨੇ ਖੜੇ ਖੜੇ ਨੇ ਅਰਦਾਸ ਕੀਤੀ, ਕਹਿੰਦੇ ਸੱਚੇ ਪਾਤਸ਼ਾਹ ਆਪ ਜੀ ਦੇ ਦਰ ਤੇ ਮੰਗਤਾ ਇੱਕ ਆਇਆ, ਇਹਦੀ ਝੋਲੀ ਖਾਲੀ ਨਾ ਜਾਵੇ, ਇਹਦੀ ਝੋਲੀ ਭਰਿਆ ਜੇ, ਜਿਹੜੀ ਦਾਤ ਮੰਗਦਾ ਪਾ ਦਿਆ ਜੇ। ਚਲੋ ਜੀ ਮਹਾਰਾਜਾ ਰਣਜੀਤ ਸਿੰਘ ਕਸ਼ਮੀਰ ਵੱਲ ਗਏ, ਉੱਥੇ ਉਹਨਾਂ ਨੇ ਜੰਗ ਲੜੀ, ਜਿੱਤ ਗਏ। ਉੱਥੋਂ ਦਾ ਗਵਰਨਰ ਬਣਾਇਆ ਉਹਨਾਂ ਨੇ ਹਰੀ ਸਿੰਘ ਨਲੂਏ ਨੂੰ। ਹਰੀ ਸਿੰਘ ਨਲੂਆ ਜਿਹੜਾ ਸੀ ਉਹ ਕਸ਼ਮੀਰ ਦਾ ਗਵਰਨਰ ਸੀ, ਬਹੁਤ ਸਾਲ ਰਿਹਾ। ਕਹਿਣ ਲੱਗੇ ਜਦੋਂ ਵਾਪਸੀ ਵੇਲੇ ਆਉਂਦੇ ਉਹਨਾਂ ਦੀ ਫੇਰ ਨਿਗਾਹ ਪਈ, ਉਹ ਫੇਰ ਬੁੱਧੂ ਸਾਹਿਬ ਜੀ ਦੇ ਕੋਲ ਆਏ। ਕਹਿਣ ਲੱਗੇ ਬੁੱਧੂ ਸਾਹਿਬ ਜੀ ਤੁਸੀਂ ਅਰਦਾਸ ਕੀਤੀ ਸੀ, ਅਸੀਂ ਜੰਗ ਜਿੱਤ ਆਏ, ਬੜੀ ਕਿਰਪਾ ਹੋਈ, ਦੱਸੋ ਕੀ ਮੰਗੋ, ਕੀ ਮੰਗਦੇ ਹੋ, ਕੋਈ ਜਗੀਰ ਨਾ ਲਵਾ ਦਈਏ ਤੁਹਾਡੇ, ਕੋਈ ਕੁਛ ਕਰ ਦਈਏ। ਬੁੱਧੂ ਸਾਹਿਬ ਨੇ ਉਹਨੂੰ ਬਾਹੋਂ ਫੜਿਆ, ਕਹਿਣ ਲੱਗੇ ਆਓ ਅੰਦਰ ਚੱਲੀਏ। ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕਹਿਣ ਲੱਗੇ ਸਤਿਗੁਰੂ ਆ ਚਾਰ ਦਿਨ ਪਹਿਲਾਂ ਤੇ ਮੰਗਤਾ ਬਣ ਕੇ ਆਇਆ ਸੀ, ਅੱਜ ਦਾਤਾ ਬਣ ਕੇ ਤੇਰੇ ਦਰ ਤੇ ਆਇਆ, ਇਹਨੂੰ ਕਰ ਕੀ ਦਿੱਤਾ?
ਚੇਤੇ ਰੱਖਣਾ, ਮਹਾਰਾਜੇ ਰਣਜੀਤ ਸਿੰਘ ਦੀ ਨੀਵੀਂ ਪੈ ਗਈ। ਫਿਰ ਸਨਮੁਖ ਹੋ ਕੇ ਕਹਿਣ ਲੱਗੇ, ਮਹਾਰਾਜਾ ਜੀ, ਤੁਸੀਂ ਚਾਰ ਦਿਨ ਪਹਿਲਾਂ ਤੇ ਇੱਥੇ ਮੰਗਤੇ ਬਣ ਕੇ ਆਏ ਸੋ, ਅਰਦਾਸ ਕਰੋ ਮੈਨੂੰ ਮੇਰੀ ਦਾਤ ਝੋਲੀ ਪੈ ਜਾਵੇ। ਇਹ ਚਾਰਾਂ ਦਿਨਾਂ 'ਚ ਕੀ ਵਰਤ ਗਿਆ ਕਿ ਤੁਸੀਂ ਗੁਰੂ ਘਰ ਆ ਕੇ ਦਾਨੀ ਬਣ ਗਏ? ਤੁਸੀਂ ਕਹਿ ਰਹੇ ਹੋ ਮੰਗੋ, ਕੀ ਮੰਗਦੇ ਹੋ? ਜਿਸ ਗੁਰੂ ਕੋਲੋਂ ਮੈਂ ਤੁਹਾਡੇ ਵਾਸਤੇ ਮੰਗਿਆ ਸੀ, ਮੈਂ ਆਪਣੇ ਵਾਸਤੇ ਵੀ ਉਹਦੇ ਕੋਲੋਂ ਮੰਗ ਸਕਦਾ, ਮੈਨੂੰ ਤੁਹਾਡੀਆਂ ਦਾਤਾਂ ਦੀ ਲੋੜ ਨਹੀਂ। ਇਹਨੂੰ ਕਹਿੰਦੇ ਨੇ ਅਟਲ ਭਰੋਸਾ, ਵਿਸ਼ਵਾਸ। ਸਤਿਗੁਰ ਜੀ ਆਖਦੇ ਨੇ, ਆਖੈ ਮੰਗੈ ਦੇ ਦੇ। ਅਸੀਂ ਬੋਲਦੇ ਹਾਂ, ਅਸੀਂ ਮੰਗਦੇ ਹਾਂ, ਪਰਮਾਤਮਾ ਨੂੰ ਕਹਿੰਦੇ ਵਾਹਿਗੁਰੂ ਜੀ ਸਾਨੂੰ ਦੇ, ਦਾਤਾਂ ਬਖਸ਼, ਤੇ ਪਰਮਾਤਮਾ ਫਿਰ ਘੱਟ ਨਹੀਂ ਕਰਦਾ। ਦਾਤ ਕਰੇ ਦਾਤਾਰ, ਉਹ ਦਾਤਾਂ ਦੇਣ ਵਾਲਾ ਦਾਤਾਰ, ਉਹ ਫਿਰ ਦਾਤਾਂ ਦੇ ਦੇ ਕੇ ਨਵਾਜਦਾ ਵੀ ਹੈ। ਸਭ ਤੋਂ ਵੱਡੀ ਦਾਤ ਪਤਾ ਸਾਡੇ ਵਾਸਤੇ ਕੀ ਹੈ? ਆ ਜਿਹੜੇ ਸਾਡੇ ਸਾਹ ਚੱਲਦੇ ਨੇ, ਇਦੂੰ ਵੱਡੀ ਦਾਤ ਹੀ ਕੀ ਹੈ ਜੀ? ਜੇ ਸਾਹ ਹੀ ਨਾ ਚੱਲਣਗੇ, ਬਾਕੀ ਦੁਨੀਆ ਸਾਰਾ ਕੁਝ ਸੋਨੇ ਦੇ ਮਹਿਲ ਖੜੇ ਹੋਣ, ਸਾਡੇ ਕਿਸ ਭਾਅ? ਚੇਤੇ ਰੱਖਣਾ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਹੀ ਆਪਣੇ ਮਨ 'ਚ ਧਾਰਨ ਕਰੀਏ ਕਿ ਜਿਹੜਾ ਸਵਾਸ ਸਾਡੇ ਅੰਦਰ ਐਸ ਵੇਲੇ ਗਿਆ ਹੈ ਨਾ, ਇਹਦੇ ਤੋਂ ਵੱਡੀ ਦਾਤ ਕੋਈ ਹੋ ਹੀ ਨਹੀਂ ਸਕਦੀ। ਉਹ ਤੇ ਸਾਨੂੰ ਇੱਕ ਪਲ ਪਲ ਦਾਤ ਦੇ ਕੇ ਨਵਾਜ ਰਿਹਾ ਜੀ। ਜਿੱਦਣ ਇਹ ਸਾਹ ਆਉਣੇ ਬੰਦ ਹੋ ਗਏ, ਚੇਤੇ ਰੱਖਣਾ, ਦੁਨੀਆ ਦਾ ਕੋਈ ਡਾਕਟਰ ਨਹੀਂ ਜਿਹੜਾ ਇੱਕ ਸਾਹ ਵੀ ਤੁਹਾਨੂੰ ਵੱਧ ਦਵਾ ਸਕੇ। ਕਹਿਣ ਲੱਗੇ, ਆਖੈ ਮੰਗੈ ਦੇ ਦੇ। ਅਸੀਂ ਮੰਗਦੇ ਹਾਂ, ਕਹਿ ਰਹੇ ਹਾਂ, ਵਾਹਿਗੁਰੂ ਸਾਨੂੰ ਦਾਤਾਂ ਦੇ। ਦਾਤ ਕਰੇ ਦਾਤਾਰ, ਤੇ ਦਾਤਾਂ ਦੇਣ ਵਾਲਾ ਮਾਲਕ ਪ੍ਰਮਾਤਮਾ ਉਹ ਦਾਤਾਂ ਦਿੰਦਾ ਵੀ ਹੈ, ਦਾਤਾਂ ਦੇ ਕੇ ਨਵਾਜਦਾ ਵੀ ਹੈ। ਦਾਤਾਰ ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਹੈ, ਹੋਰ ਦੂਜਾ ਕੋਈ ਨਹੀਂ। ਅਗਲਾ ਬਚਨ ਹੈ, ਫੇਰ ਕਹਿ ਅੱਗੇ ਰੱਖੀਐ। ਇੱਥੇ ਫੇਰ ਸ਼ਬਦ ਬੋਲ ਕੇ ਨਾ ਇੱਕ ਵਿਸ਼ਰਾਮ ਦੇਣਾ ਹੈ, ਤੇ ਕਹਿ ਅੱਗੇ ਰੱਖੀਐ ਕਹਿ ਕੇ ਤੇ ਉੱਥੇ ਕੁਐਸਚਨ ਮਾਰਕ ਹੈ, ਸਵਾਲ ਪੁੱਛਿਆ ਗਿਆ। ਅਸਲ 'ਚ ਜਪਜੀ ਸਾਹਿਬ ਸਾਰਾ ਸਵਾਲ ਜਵਾਬ ਹੀ ਹੈ। ਇਹ ਸਿੱਧਾਂ ਨਾਲ ਗੋਸ਼ਟ ਹੋਈ ਸੀ, ਇਹ ਸਿੱਧਾਂ ਨਾਲ ਸਵਾਲ ਜਵਾਬ ਨੇ। ਕਹਿਣ ਲੱਗੇ, ਵਾਹਿਗੁਰੂ ਜਦੋਂ ਕੱਲੀ ਕੱਲੀ ਦਾਤ ਤੇਰੀ ਦਿੱਤੀ ਹੋਈ ਹੈ, ਤੇ ਫਿਰ ਕਿਹੜੀ ਚੀਜ਼ ਹੈ ਜਿਹੜੀ ਤੇਰੇ ਅੱਗੇ ਅਰਪਣ ਕਰਕੇ ਤੇ ਤੈਨੂੰ ਖੁਸ਼ ਕਰ ਦਈਏ, ਜਦੋਂ ਸਾਰਾ ਕੁਝ ਦਿੱਤਾ ਤੇ ਤੇਰਾ ਹੀ ਹੈ। ਹੁਣ ਕੋਈ ਮੰਗਤਾ ਕਿਸੇ ਦੇ ਦਰ ਤੇ ਜਾਵੇ, ਉਹਨੂੰ ਜਾ ਕੇ ਆਖੇ ਜੀ ਮੈਨੂੰ ਕੁਝ ਦਿਓ, ਉਹ ਅੱਗਿਓਂ ਸੌ ਰੁਪਈਆ ਦੇ ਦੇਵੇ ਘਰ ਵਾਲਾ, ਉਸ ਮੰਗਤੇ ਦੇ ਨੂੰ ਸੌ ਰੁਪਈਆ ਦੇ ਦੇਵੇ, ਉਹ ਸੌ ਦੇ ਵਿੱਚੋਂ ਵਾਪਸ ਦਸ ਰੁਪਈਏ ਮੋੜ ਕੇ ਉਸ ਘਰ ਵਾਲੇ ਨੂੰ ਆਖੇ ਵੀ ਆਹ ਲੈ, ਮੈਂ ਤੈਨੂੰ ਦਾ ਮੈਂ ਤੈਨੂੰ ਦਾਨ ਕੀਤਾ। ਉਹ ਆਖੇਗਾ ਸੌ ਰੁਪਈਆ ਤੂੰ ਮੇਰੇ ਕੋਲੋਂ ਲਿਆ, ਵਿੱਚੋਂ ਦਸ ਮੈਨੂੰ ਮੋੜ ਕੇ ਤੇ ਮੈਨੂੰ ਹੀ ਤੂੰ ਦਾਨੀ ਬਣ ਗਿਆ। ਸਾਡਾ ਵੀ ਇਹੀ ਹਾਲ ਹੈ। ਸਾਰਾ ਕੁਝ ਪ੍ਰਮਾਤਮਾ ਨੇ ਦਿੱਤਾ ਹੈ, ਉਹਦੇ ਵਿੱਚੋਂ ਥੋੜ੍ਹਾ ਜਿਹਾ ਦੇ ਕੇ ਅਸੀਂ ਕਹਿੰਦੇ ਜੀ ਦਾਨ ਕਰਤਾ ਫਲਾਨਾ ਸਿੰਘ। ਚਲੋ ਹੁਣ ਇਹ ਰਿਵਾਜ ਵੈਸੇ ਮਿਟਦੇ ਜਾਂਦੇ ਨੇ, ਪਹਿਲਾਂ ਬੜਾ ਹੁੰਦਾ ਸੀ। ਅਸੀਂ ਗੁਰੂ ਘਰ ਦਾਨੀ ਬਣ ਸਕਦੇ ਹਾਂ? ਨਹੀਂ ਬਣ ਸਕਦੇ। ਦਾਨੀ ਦਾਤ ਦਾਤਾਂ ਤੇ ਕੇਵਲ ਇੱਕ ਦਾਤਾਰ ਹੀ ਦੇ ਸਕਦਾ ਹੈ। ਅਸੀਂ ਸਾਰੇ ਮੰਗਤੇ ਹਾਂ, ਤੂੰ ਦਾਤਾ ਸਭ ਮੰਗਤੇ।
ਇੱਕ ਪ੍ਰਮਾਤਮਾ ਦਾਤਾ ਹੈ, ਬਾਕੀ ਸਾਰੇ ਉਹਦੇ ਦਰ ਦੇ ਮੰਗਤੇ ਆ ਜੀ। ਫੇਰ ਕਹਿ ਅੱਗੇ ਰੱਖੀਏ, ਕਹਿਣ ਲੱਗੇ ਵਾਹਿਗੁਰੂ ਫਿਰ ਕੀ ਰੱਖੀਏ ਤੇਰੇ ਅੱਗੇ? ਜਿਤ ਦਿਸੈ ਦਰਬਾਰ, ਜਿਹਦੇ ਨਾਲ ਤੇਰੇ ਦਰ ਘਰ ਦਾ ਸਾਨੂੰ ਦਰਸ਼ਨ ਹੋਵੇ। ਇੱਕ ਆਪਾਂ ਬਚਨ ਪੜ੍ਹਦੇ ਨਾ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸੰਭਾਲੇ। ਕਹਿਣ ਲੱਗੇ ਵਾਹਿਗੁਰੂ ਸੋ ਦਰ ਕੇਹਾ, ਉਹ ਕਿਹੋ ਜਿਹਾ ਦਰ ਹੈ? ਸੋ ਘਰ ਕੇਹਾ, ਉਹ ਕਿੱਦਾਂ ਦਾ ਘਰ ਹੈ? ਜਿਤ ਬਹਿ ਸਰਬ ਸੰਭਾਲੇ, ਜਿੱਥੇ ਬਹਿ ਕੇ ਤੂੰ ਸਾਰੀ ਦੁਨੀਆ ਨੂੰ ਕੰਟਰੋਲ ਕਰੀ ਜਾਂਦਾ, ਸਾਰੀ ਦੁਨੀਆ ਨੂੰ ਸੰਭਾਲ ਰਿਹਾ, ਉਹ ਦਰ ਕਿੱਦਾਂ ਦਾ ਹੋਏਗਾ? ਇੱਕ ਸਵਾਲ ਹੈ ਨਾ ਜਗਿਆਸੂ ਦੇ ਮਨ 'ਚ। ਇੱਥੇ ਵੀ ਸਤਿਗੁਰਾਂ ਨੇ ਫਰਮਾਨ ਕੀਤਾ, ਵਾਹਿਗੁਰੂ ਮੈਂ ਤੇਰੇ ਉਸ ਦਰ ਦੇ ਦਰਸ਼ਨ ਕਿੱਦਾਂ ਪਾਵਾਂ? ਕਿਹੜੀ ਉਹ ਚੀਜ਼ ਤੇਰੇ ਅੱਗੇ ਅਰਪਣ ਕਰਾਂ ਜਿਹਦੇ ਨਾਲ ਤੂੰ ਖੁਸ਼ ਹੋ ਜਾਵੇਂ? ਕਿਉਂਕਿ ਸਾਰਾ ਕੁਝ ਤੇਰਾ ਹੀ ਤੇ ਦਿੱਤਾ ਹੋਇਆ ਹੈ, ਤੇਰੇ ਦਿੱਤੇ ਚੋਂ ਤੈਨੂੰ ਕੀ ਵਾਪਸ ਮੋੜ ਕੇ ਦੇਵਾਂ? ਅਗਲਾ ਬਚਨ ਹੈ ਮੂੰਹੋਂ। ਇੱਥੇ ਨਾ ਮੂੰਹੋਂ ਪੜ੍ਹਨਾ ਹੈ, ਜਿੱਦਾਂ ਇਹ ਕਨੌੜਾ ਕਹਿੰਦੇ ਨੇ ਇਹਨੂੰ, ਕਨੌੜਾ ਸ਼ਬਦ ਉੱਤੇ ਮਾਤਰਾ ਲੱਗੀ, ਉਹ ਦੀ ਮਾਤਰਾ। ਜਿੱਦਾਂ ਸੌ ਤੇ ਸੌ, ਆਪਾਂ ਕਹਿੰਦੇ ਨੇ ਸੌ ਰੁਪਈਆ, ਆਪਾਂ ਖੁੱਲੇ ਮੂੰਹ ਨਾਲ ਬੋਲਦੇ ਹਾਂ ਸੌ, ਆਪਾਂ ਇਹ ਤੇ ਨਹੀਂ ਕਹਿੰਦੇ ਸੌ ਰੁਪਈਆ, ਆਪਾਂ ਕਹਿੰਦੇ ਸੌ ਰੁਪਈਆ। ਇਹ ਹੈ ਮੂੰਹੋਂ, ਇੱਥੇ ਵਿਸ਼ਰਾਮ ਹੈ। ਕੇ ਬੋਲਣ ਬੋਲੀਐ, ਫਿਰ ਸਵਾਲ ਕੀਤਾ, ਕੀ ਬੋਲੀਏ? ਕਹਿਣ ਲੱਗੇ ਮੂੰਹੋਂ ਐਸਾ ਕੀ ਬੋਲੀਏ ਜਿਤ ਸੁਣ ਧਰੇ ਪਿਆਰ, ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਮੇਰੇ ਨਾਲ ਪਿਆਰ ਕਰਨ ਲੱਗ ਜਾਵੋ। ਇੱਥੇ ਇਹ ਵੀ ਨਹੀਂ ਕਿਹਾ ਵੀ ਮੈਂ ਪਿਆਰ ਕਰਨ ਲੱਗ ਜਾਵਾਂ, ਇੱਥੇ ਇਹ ਕਿਹਾ ਵੀ ਮੈਂ ਸਤਿਗੁਰ ਜੀ ਐਸਾ ਕਿਹੜਾ ਬਚਨ ਆਪਣੇ ਮੁਖ ਚੋਂ ਬੋਲਾਂ, ਤੇਰੀ ਕਿੱਦਾਂ ਦੀ ਵਡਿਆਈ ਕਰਾਂ, ਜਿਹੜੀ ਵਡਿਆਈ ਸੁਣਨ ਤੋਂ ਬਾਅਦ ਤੂੰ ਮੇਰੇ ਨਾਲ ਪਿਆਰ ਕਰਨ ਲੱਗ ਜਾਵੇਂ। ਇੱਕ ਗੱਲ ਹੋਰ, ਕੋਈ ਬੱਚਾ ਫਰਜ਼ ਕਰੋ ਕਿਸੇ ਭੀੜ ਵਾਲੀ ਜਗ੍ਹਾ 'ਚ ਮੇਲੇ ਤੇ ਜਾ ਰਿਹਾ ਹੈ, ਕਿਸੇ ਸਫ਼ਰ ਤੇ ਜਾ ਰਿਹਾ, ਛੋਟਾ ਬੱਚਾ, ਜਦੋਂ ਉਹ ਬੱਚਾ ਇਕੱਲਾ ਹੋਵੇਗਾ ਪਿਤਾ ਉਹਨੂੰ ਆਪਣੀ ਉਂਗਲ ਫੜਾਉਂਦਾ ਹੈ ਤੇ ਬੱਚਾ ਤੁਰਦਾ ਉਂਗਲ ਫੜ ਕੇ। ਲੇਕਿਨ ਜਦੋਂ ਕੋਈ ਭੀੜ ਆ ਗਈ ਫਿਰ ਉਹ ਪਿਤਾ ਕੀ ਕਰਦਾ, ਆਪਣੀ ਉਂਗਲ ਛਡਾ ਕੇ ਤੇ ਬੱਚੇ ਦੀ ਬਾਂਹ ਫੜ ਲੈਂਦਾ। ਦੇਖੋ ਦੋਨਾਂ ਚੀਜ਼ਾਂ 'ਚ ਫਰਕ ਹੈ, ਪਕੜ ਹੈ, ਪਹਿਲਾਂ ਵੀ ਪਕੜਿਆ ਸੀ, ਅਟੈਚ ਸੀ ਦੋਵੇਂ, ਬਾਅਦ 'ਚ ਵੀ ਅਟੈਚ ਸੀ, ਲੇਕਿਨ ਪਕੜ 'ਚ ਫਰਕ ਹੈ। ਪਹਿਲਾਂ ਤਾਂ ਬੱਚੇ ਨੇ ਉਂਗਲ ਫੜੀ ਸੀ, ਜਦੋਂ ਭੀੜ ਆਈ ਤੇ ਫਿਰ ਪਿਤਾ ਨੇ ਉਂਗਲ ਛਡਾ ਕੇ ਤੇ ਆਪ ਬੱਚੇ ਦਾ ਹੱਥ ਫੜ ਲਿਆ। ਉਹਦਾ ਕਾਰਨ ਪਤਾ ਕੀ ਹੈ? ਬੱਚੇ ਦੀ ਪਕੜ ਢਿੱਲੀ ਹੁੰਦੀ ਹੈ, ਉਹਦੇ ਕੋਲੋਂ ਉਂਗਲ ਛੁੱਟ ਸਕਦੀ ਹੈ। ਪਿਤਾ ਦੀ ਪਕੜ ਬਹੁਤ ਮਜ਼ਬੂਤ ਹੈ, ਉਹ ਘੁੱਟ ਕੇ ਬਾਂਹ ਫੜ ਲੈਂਦਾ ਬੱਚੇ ਦੀ। ਤੇ ਅਸੀਂ ਸਤਿਗੁਰਾਂ ਦੀ ਨਾ ਉਂਗਲ ਫੜਨ ਦੀ ਕੋਸ਼ਿਸ਼ ਨਾ ਕਰੀਏ, ਆਪਣੀ ਬਾਂਹ ਗੁਰੂ ਨੂੰ ਫੜਾਈਏ, ਕਿਉਂਕਿ ਸਾਡੇ ਕੋਲੋਂ ਤਾਂ ਉਂਗਲ ਛੁੱਟ ਜਾਂਦੀ ਹੈ। ਆਪਾਂ ਹੁਣ ਕਿੰਨੇ ਪ੍ਰੇਮ ਦੇ ਵਿੱਚ ਭਿੱਜ ਕੇ ਬੈਠੇ ਹਾਂ, ਕਿੰਨਾ ਗੁਰੂ ਦੇ ਜਸ ਦੇ ਵਿੱਚ ਖੁੱਭੇ ਹਾਂ। ਚੇਤੇ ਰੱਖਣਾ, ਥੋੜ੍ਹਾ ਜਿਹਾ ਬਾਹਰ ਗਏ, ਕਿਸੇ ਨੇ ਕੁਝ ਬੋਲ ਦਿੱਤਾ, ਨਾਲ ਦੀ ਨਾਲ ਸਾਡੀ ਬਿਰਤੀ ਚੇਂਜ ਹੋ ਜਾਣੀ ਹੈ, ਸਾਡੇ ਅੰਦਰ ਨਾਲ ਦੀ ਨਾਲ ਭੂਤ ਪ੍ਰਵੇਸ਼ ਕਰ ਜਾਣੇ ਨੇ।
ਉਂਗਲ ਛੁੱਟ ਗਈ। ਚੇਤੇ ਰੱਖਣਾ, ਅਸੀਂ ਗੁਰੂ ਨੂੰ ਕਹੀਏ ਸਤਿਗੁਰ ਜੀ ਸਾਡੀ ਬਾਂਹ ਫੜ, ਸਾਡੇ ਕੋਲੋਂ ਤਾਂ ਉਂਗਲ ਤੇਰੀ ਛੁੱਟ ਜਾਂਦੀ ਹੈ। ਇੱਥੇ ਫਰਮਾਨ ਹੈ, ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਸਤਿਗੁਰ ਜੀ ਉਹ ਕੀ ਬੋਲੀਏ ਐਸਾ ਜਿਹਨੂੰ ਸੁਣਨ ਤੋਂ ਬਾਅਦ ਤੁਸੀਂ ਮੇਰੇ ਨਾਲ ਪਿਆਰ ਕਰਨ ਲੱਗ ਜਾਵੋ। ਅਗਲਾ ਬਚਨ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦੀ ਵੋਕੈਬਲਰੀ, ਸ਼ਬਦ ਕੋਸ਼ ਇੰਨਾ ਵੱਡਾ ਹੈ, ਅੱਜ ਤੱਕ ਕਿਸੇ ਵੀ ਬੋਲੀ ਦੇ ਵਿੱਚ ਟਾਈਮ ਦੇ ਅੱਗੇ ਅੰਮ੍ਰਿਤ ਸ਼ਬਦ ਨਹੀਂ ਆਇਆ। ਆਪਾਂ ਕਹਿੰਦੇ ਜੀ ਸ਼ਾਹ ਵੇਲਾ, ਸਵੇਰ ਵੇਲਾ, ਦੁਪਹਿਰ ਵੇਲਾ, ਰਾਤ ਵੇਲਾ, ਪਰ ਅੰਮ੍ਰਿਤ ਵੇਲਾ ਇਹ ਕੇਵਲ ਤੇ ਕੇਵਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵਰਤਿਆ। ਚਲੋ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਅੰਮ੍ਰਿਤ ਵੇਲੇ ਦਾ ਮਤਲਬ ਹੈ ਜੀ ਜਿਸ ਵੇਲੇ ਪ੍ਰਮਾਤਮਾ ਦਾ ਨਾਮ ਸਿਮਰਿਆ ਜਾਵੇ ਉਹ ਵੇਲਾ ਹੀ ਅੰਮ੍ਰਿਤ ਹੈ। ਚਲੋ ਉਹ ਵੈਸੇ ਅਰਥ ਵੀ ਸਹੀ ਨੇ, ਕਾਫੀ ਕੋਸ਼ਾਂ ਦੇ ਵਿੱਚ ਉਹ ਅਰਥ ਨੇ, ਲੇਕਿਨ ਅੰਮ੍ਰਿਤ ਵੇਲੇ ਦਾ ਜ਼ਿਆਦਾ ਜਿਹੜਾ ਸੁਭਾਅ ਹੈ, ਜ਼ਿਆਦਾ ਝੁਕਾਅ ਹੈ, ਉਹ ਹੈ ਸਵੇਰ ਦੇ ਟਾਈਮ ਨਾਲ। ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓਹੇ। ਫਰੀਦ ਸਾਹਿਬ ਜੀ, ਜਿਨ੍ਹਾਂ ਨੂੰ ਆਪਾਂ ਸ਼ੱਕਰਗੰਜ, ਸ਼ੱਕਰਗੰਜ ਦਾ ਮਤਲਬ ਹੈ ਵੀ ਗੁੜ ਵਰਗੀ ਮਿੱਠੀ ਬੋਲੀ ਵਾਲਾ ਸਮਝਦੇ ਹਾਂ, ਉਹਨਾਂ ਨੇ ਵੀ ਇੱਥੋਂ ਤੱਕ ਟੁਣਕਾਰ ਲਾਈ ਹੈ, ਕਹਿਣ ਲੱਗੇ ਜੇ ਤੈਨੂੰ ਪਿਛਲੇ ਰਾਤ, ਪਿਛਲ ਰਾਤ ਨਾ ਜਾਗਿਓ, ਭਾਵ ਕਿ ਰਾਤ ਰਹਿੰਦੀ ਅੰਮ੍ਰਿਤ ਵੇਲੇ ਸਵੇਰ ਦੇ ਟਾਈਮ ਤੈਨੂੰ ਜਾਗ ਨਹੀਂ ਨਾ ਆਉਂਦੀ, ਸਵੇਰੇ ਤੂੰ ਨੌ ਦਸ ਵਜੇ ਉੱਠਦਾ ਹੈ, ਜੀਵੰਦੜੋ ਮੋਇਓਏ, ਕਹਿਣ ਲੱਗੇ ਤੂੰ ਜਿਉਂਦਾ ਜੀ ਮਰਿਆਂ ਬਰਾਬਰ ਹੈ। ਚੇਤੇ ਰੱਖਣਾ, ਇਹ ਸਤਿਗੁਰਾਂ ਨੇ ਫਰਮਾਨ ਕੀਤਾ ਇੱਥੇ ਅੰਮ੍ਰਿਤ ਵੇਲਾ ਪੂਰਨ ਖਿੜਾਓ ਦਾ ਸਮਾਂ। ਅਸਲ ਦੇ ਵਿੱਚ ਅੰਮ੍ਰਿਤ ਵੇਲੇ ਦਾ ਜੇ ਹੋਰ ਖੋਲ੍ਹ ਕੇ ਆਪਾਂ ਅਰਥ ਕਰੀਏ, ਵੈਸੇ ਤੇ ਬਹੁਤ ਅਰਥ ਇਹਦੇ ਡੂੰਘੇ ਬਣ ਜਾਂਦੇ ਨੇ। ਅੰਮ੍ਰਿਤ ਵੇਲੇ ਦਾ ਅਰਥ ਇਹ ਲਿਆ ਜ਼ਿਆਦਾਤਰ ਜਿਸ ਵੇਲੇ ਸਾਡੇ ਅੰਦਰ ਪ੍ਰਮਾਤਮਾ ਦੇ ਪ੍ਰਤੀ ਪੂਰਨ ਖਿੜਾਓ ਦਾ ਜਿਹੜਾ ਸਮਾਂ ਬਣ ਜਾਵੇ। ਪੂਰਨ ਖਿੜਾਓ ਦਾ ਸਮਾਂ ਭਾਵ ਇਸ ਨੂੰ ਪ੍ਰਭਾਤ ਵੇਲਾ ਵੀ ਆਪਾਂ ਕਹਿ ਸਕਦੇ ਹਾਂ। ਸੱਚ ਨਾਉ, ਉਸ ਸੱਚੇ ਮਾਲਕ ਦਾ ਨਾਮ ਸਿਮਰੀਏ, ਵਡਿਆਈ ਵਿਚਾਰ, ਨਾਮ ਸਿਮਰਨ ਕਰੀਏ ਤੇ ਉਸ ਦੀਆਂ ਵਡਿਆਈਆਂ ਤੇ ਵਿਚਾਰ ਕਰੀਏ। ਪਹਿਲਾਂ ਦੋ ਸਵਾਲ ਕੀਤੇ ਸਤਿਗੁਰਾਂ ਨੇ, ਜਿਸ ਦੇ ਵਿੱਚ ਸਤਿਗੁਰਾਂ ਨੇ ਆਖਿਆ ਕਿ ਫੇਰ ਕੇ ਅੱਗੇ ਰੱਖੀਏ ਜਿੱਤ ਦਿਸੇ ਦਰਬਾਰ, ਉਹ ਕਿਹੜੀ ਚੀਜ਼ ਤੇਰੇ ਅੱਗੇ ਰੱਖੀਏ ਵੀ ਜਿਹਦੇ ਨਾਲ ਤੇਰੇ ਦਰ ਘਰ ਦੀ ਸੋਝੀ ਮਿਲੇ। ਫੇਰ ਕਹਿ ਦਿੱਤਾ ਮੂੰਹੋਂ ਕਹਿ ਬੋਲਣ ਬੋਲੀਐ ਜਿੱਤ ਸੁਣ ਧਰੇ ਪਿਆਰ, ਉਹ ਬੋਲੀਏ ਕੀ ਵੀ ਜਿਹਦੇ ਨਾਲ ਪਿਆਰ ਪੈ ਜਾਵੇ। ਤੇ ਸਤਿਗੁਰਾਂ ਨੇ ਜਵਾਬ ਦਿੱਤਾ, ਕਹਿਣ ਲੱਗੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਸਿਮਰਿਆ ਕਰ। ਜਵਾਬ ਦੇ ਦਿੱਤਾ ਸਵਾਲ ਦਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਉਸ ਪ੍ਰਮਾਤਮਾ ਦੇ ਦਰ ਘਰ ਦੀਆਂ ਸਿਫਤਾਂ ਕਰਨੀਆਂ, ਵਡਿਆਈ ਕਰਨੀ, ਵਿਚਾਰਾਂ ਕਰਨੀਆਂ, ਉਸ ਨੂੰ ਯਾਦ ਕਰਨਾ, ਉਸ ਦਾ ਸ਼ੁਕਰਾਨਾ ਕਰਨਾ। ਕਹਿਣ ਲੱਗੇ ਇਹ ਤੇਰੇ ਵਾਸਤੇ ਸਭ ਤੋਂ ਵੱਡਾ ਕਰਮ ਹੈ, ਇਸ ਕਰਮ ਨੂੰ ਕਰਕੇ ਤੂੰ ਪਾਰ ਉਤਰੇਗਾ। ਅਗਲਾ ਬਚਨ ਹੈ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਕਰਮੀ ਦਾ ਮਤਲਬ ਇੱਥੇ ਹੈ ਕਰਮ, ਇੱਥੇ ਕਰਮ ਉਹ ਨਹੀਂ ਕਿਰਿਆ ਜਿਹੜੀ ਅਸੀਂ ਕੰਮ ਕਰਦੇ ਹਾਂ। ਕਰਮੀ ਦਾ ਮਤਲਬ ਹੈ ਮਿਹਰ, ਗੁਰੂ ਦੀ ਕਿਰਪਾ। ਗੁਰੂ ਦੀ ਕਿਰਪਾ ਦੇ ਨਾਲ ਕਰਮੀ ਆਵੈ ਕੱਪੜਾ। ਕੱਪੜਾ ਇੱਥੇ ਮਤਲਬ ਹੈ ਆਹ ਕੱਪੜਾ ਨਹੀਂ ਜਿਹੜੇ ਕਲੌਥ ਅਸੀਂ ਪਾਏ ਨੇ, ਕੱਪੜਾ ਸਾਡਾ ਸਰੀਰ, ਕਿਉਂਕਿ ਆਤਮਾ ਦਾ ਕੱਪੜਾ ਸਰੀਰ ਹੈ, ਚੋਲਾ ਹੈ। ਜਿਸ ਤਰ੍ਹਾਂ ਅਸੀਂ ਕੱਪੜੇ ਧਾਰਨ ਕਰਦੇ ਹਾਂ, ਇਸੇ ਤਰ੍ਹਾਂ ਆਹ ਸਰੀਰ ਰੂਪੀ ਕੱਪੜੇ ਨੂੰ ਸਾਡੀ ਆਤਮਾ ਨੇ ਪਹਿਨਿਆ ਹੋਇਆ ਹੈ। ਇਸੇ ਕਰਕੇ ਕਹਿੰਦੇ ਨਾ ਵੀ ਜਦੋਂ ਇਹ ਸਰੀਰ ਰੂਪੀ ਕੱਪੜਾ ਪੁਰਾਣਾ ਹੋ ਜਾਂਦਾ ਹੈ, ਆਤਮਾ ਫਿਰ ਨਵਾਂ ਕੱਪੜਾ ਚੋਲਾ ਬਦਲਦੀ ਹੈ, ਨਵਾਂ ਸਰੀਰ ਆਤਮਾ ਧਾਰਨ ਕਰਦੀ ਹੈ। ਇੱਕ ਜਿਵੇਂ ਕੱਪੜੇ ਚੇਂਜ ਕਰਦੇ ਨੇ, ਆਤਮਾ ਵੀ ਇਹ ਸਰੀਰ ਚੇਂਜ ਕਰਦੀ ਹੈ। ਕਹਿਣ ਲੱਗੇ ਕਰਮੀ ਆਵੇ ਕੱਪੜਾ, ਗੁਰੂ ਨੇ ਕਿਰਪਾ ਕੀਤੀ ਤੇ ਆਹ ਤਨ ਰੂਪੀ ਕੱਪੜਾ ਮਿਲਿਆ, ਪਰ ਚੇਤੇ ਰੱਖਣਾ ਇੱਥੇ ਹੀ ਪਾਰ ਉਤਾਰਾ ਨਹੀਂ। ਕੱਪੜਾ ਤੇ ਮਿਲ ਗਿਆ, ਇਹ ਸਰੀਰ ਤਾਂ ਵਡਮੁੱਲਾ ਮਿਲ ਗਿਆ, ਅਮਲੀਕ ਲਾਲ ਰਤਨ। ਕਹਿਣ ਲੱਗੇ ਇਹ ਅਮਲੀਕ ਵਡਮੁੱਲੀ ਦਾਤ ਤਾਂ ਮਿਲ ਗਈ, ਪਰ ਇੱਥੇ ਪਾਰ ਨਹੀਂ ਉਤਰਿਆ ਜਾਣਾ। ਪਾਰ ਕਿੱਦਾਂ ਉਤਰਾਂਗੇ? ਨਦਰੀ ਮੋਖ ਦੁਆਰ, ਜਿੰਨਾ ਚਿਰ ਉਹਦੀ ਮਿਹਰ ਨਹੀਂ ਹੁੰਦੀ ਓਨਾ ਚਿਰ ਅਸੀਂ ਮੋਕਸ਼ ਦਾ ਦੁਆਰ ਨਹੀਂ ਪ੍ਰਾਪਤ ਕਰ ਸਕਦੇ, ਮੁਕਤੀ ਨਹੀਂ ਜੇ ਮਿਲਣੀ। ਠੀਕ ਹੈ, ਤਨ ਮਿਲ ਗਿਆ, ਸਰੀਰ ਮਿਲ ਗਿਆ, ਪਰ ਸਰੀਰ ਮਿਲ ਗਿਆ ਤੇ ਨਾਲ ਇਹ ਕੋਈ ਮੋਹਰ ਨਹੀਂ ਲੱਗ ਗਈ ਵੀ ਲੈ ਵੀ ਹੁਣ ਤੂੰ ਜਿਹੜਾ ਤੈਨੂੰ ਮੁਕਤੀ ਮਿਲ ਜਾਣੀ ਹੈ, ਪਰਮਾਤਮਾ ਮਿਲ ਹੀ ਜਾਣਾ। ਉਸ ਤੋਂ ਬਾਅਦ ਉਸ ਪਰਮਾਤਮਾ ਦੀ ਮਿਹਰ ਹੋਏਗੀ, ਕਿਰਪਾ ਹੋਏਗੀ, ਤਾਂ ਇਸ ਤਨ ਦਾ ਉਧਾਰ ਹੋਣਾ, ਨਹੀਂ ਤਾਂ ਕਈ ਵਾਰੀ ਇਹ ਤਨ ਦੇ ਜ਼ਰੀਏ ਮਨੁੱਖ ਨਰਕਾਂ ਦੀ ਨਿਆਈ ਵੀ ਪਹੁੰਚ ਜਾਂਦਾ। ਕਰਮੀ ਆਵੇ ਕੱਪੜਾ, ਗੁਰੂ ਦੀ ਕਿਰਪਾ ਦੇ ਨਾਲ ਸਰੀਰ ਮਿਲਿਆ। ਨਦਰੀ ਮੋਖ ਦੁਆਰ। ਮੈਂ ਕੋਸ਼ਿਸ਼ ਕਰ ਰਿਹਾ ਵੈਸੇ ਬਹੁਤ ਜ਼ਿਆਦਾ ਮੈਂ ਸਿੰਪਲ ਅਰਥ ਕਰਾਂ ਜਿਹੜੇ ਹਰ ਇੱਕ ਨੂੰ ਸਮਝ ਪੈਣ, ਸਹਿਜੇ ਸਮਝ ਪੈਣ। ਨਦਰੀ ਮੋਖ ਦੁਆਰ, ਗੁਰੂ ਦੀ ਕਿਰਪਾ ਦੇ ਨਾਲ। ਮੋਖ ਦਾ ਮਤਲਬ ਹੈ ਮੋਕਸ਼, ਮੁਕਤੀ। ਮੁਕਤੀ ਕਾਹਦੇ ਤੋਂ ਲੈਣੀ ਹੈ ਜੀ? ਦੇਖੋ, ਮੁਕਤ ਹੋਣ ਨੂੰ ਆਪਾਂ ਕਹਿ ਦਾਂਗੇ ਜੀ ਬੰਨਣਾ ਤੋਂ ਛੁਟਕਾਰਾ। ਚੇਤੇ ਰੱਖਣਾ, ਮਰਨ ਤੋਂ ਬਾਅਦ ਤਾਂ ਮੁਕਤੀ ਮਿਲ ਹੀ ਜਾਣੀ ਹੈ। ਉਹ ਤਾਂ ਜਦੋਂ ਤਨ ਹੀ ਨਹੀਂ ਰਿਹਾ ਤੇ ਉਸ ਤੋਂ ਬਾਅਦ ਆਤਮਾ ਨੇ ਤਾਂ ਚਲੀ ਜਾਣਾ। ਜਿਉਂਦੇ ਜੀ ਆ ਸੰਸਾਰਿਕ ਜੰਜਾਲ, ਪਾਪਾਂ ਤੋਂ, ਵਿਕਾਰਾਂ ਤੋਂ ਮੁਕਤ ਹੋਣਾ, ਇਹਨੂੰ ਮੋਕਸ਼ ਗਿਣਿਆ ਗਿਆ ਗੁਰਬਾਣੀ ਦੇ ਅੰਦਰ। ਮਰਨ ਤੋਂ ਬਾਅਦ ਵਾਲਾ ਕੋਈ ਮੈਟਰ ਨਹੀਂ ਹੈਗਾ। ਸਤਿਗੁਰਾਂ ਨੇ ਆਖਿਆ ਉਹ ਤੇ ਇੱਕ ਮਿੱਟੀ ਦੀ ਢੇਰੀ, ਉਹ ਤਾਂ ਜੋ ਮਿਰਤਕ ਕੋ ਚੰਦਨ ਚੜਾਵੇ ਤੋ ਮਿਰਤਕ ਕਾ ਕਿਆ ਹੋਏ ਆਵੇ, ਜੋ ਮਿਰਤਕ ਕੋ ਬਿਸ਼ਟਾ ਮੈਂ ਰੁਲਾਈ ਤਾਂ ਮਿਰਤਕ ਕਾ ਕਿਆ ਘਟ ਜਾਈ। ਮਰਨ ਤੋਂ ਬਾਅਦ ਤੇ ਭਾਵੇਂ ਸਰੀਰ ਨੂੰ ਮਿੱਟੀ 'ਚ ਕੋਈ ਰੋਲ ਦੇਵੇ ਤੇ ਚਾਹੇ ਇਹਨੂੰ ਚੰਦਨ ਦੀਆਂ ਸੇਜਾਂ ਤੇ ਚੜਾ ਕੇ ਕੋਈ ਇਸ ਦਾ ਸੰਸਕਾਰ ਕਰੇ, ਕੋਈ ਤੁਕ ਨਹੀਂ। ਮੁਕਤ ਤਾਂ ਜਿਉਂਦੇ ਜੀ ਹੋਣਾ, ਗੁਰਬਾਣੀ ਤਾਂ ਜਿਉਂਦੇ ਜੀ ਮੁਕਤ ਕਰਦੀ ਹੈ। ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ, ਉਸ ਪ੍ਰਮਾਤਮਾ ਦੀ ਮਿਹਰ ਹੋਵੇ ਬੰਦਾ ਮੁਕਤੀ ਤੇ ਮੋਕਸ਼ ਨੂੰ ਮਿਲ ਲੈਂਦਾ ਹੈ। ਅਖੀਰਲਾ ਬਚਨ ਇਸ ਪੌੜੀ ਦਾ ਸਤਿਗੁਰ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਸਾਡੀ ਝੋਲੀ ਵਿੱਚ ਬਖਸ਼ਿਸ਼ ਭਰਿਆ ਸ਼ਬਦ ਪਾਉਂਦੇ ਨੇ, ਨਾਨਕ ਏਵੈ ਜਾਣੀਐ। ਏਵੈ ਦਾ ਮਤਲਬ ਹੈ ਐਵੇਂ, ਇਸ ਤਰ੍ਹਾਂ, ਇਸ ਆਹਰ ਕੀਤਿਆਂ ਅਕਾਲ ਪੁਰਖ ਦੀ ਕਿਰਪਾ ਦ੍ਰਿਸ਼ਟੀ ਹੋਣ ਦੇ ਨਾਲ ਸਭ ਆਪੇ ਸਚਿਆਰ। ਕਹਿਣ ਲੱਗੇ ਕਿ ਹੇ ਭਾਈ, ਇਸ ਤਰ੍ਹਾਂ ਇਹ ਸਮਝ ਆ ਜਾਂਦੀ ਹੈ ਕਿ ਉਹ ਹੋਂਦ ਦਾ ਮਾਲਕ ਅਕਾਲ ਪੁਰਖ ਸਭ ਥਾਈਂ ਹਰ ਇੱਕ ਜਗ੍ਹਾ ਤੇ ਮੌਜੂਦ ਹੈ। ਇੱਕ ਬਚਨ ਆਪਾਂ ਪੜ੍ਹਿਆ ਸੀ, ਕਿਵ ਸਚਿਆਰਾ ਹੋਈਐ। ਉਹ ਸਚਿਆਰੇ ਸ਼ਬਦ ਦੀ ਵਿਆਖਿਆ ਤਿੰਨ ਪੌੜੀਆਂ ਅਗਲੀਆਂ ਨੇ ਕੀਤੀ ਹੈ। ਆ ਚੌਥੀ ਪੌੜੀ ਤੱਕ ਸਚਿਆਰੇ ਦੀ ਵੀ ਕਿੱਦਾਂ ਸਚਿਆਰੇ ਹੋਈਏ, ਇਹਦੀ ਵਿਆਖਿਆ ਚੱਲੀ ਹੈ। ਨਾਨਕ ਏਵੈ ਜਾਣੀਐ, ਕਹਿਣ ਲੱਗੇ ਐਦਾਂ ਪਤਾ ਲੱਗੇਗਾ। ਜਿਹੜਾ ਆਪਾਂ ਕਹਿੰਦੇ ਸੀ ਨਾ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਕਿੱਦਾਂ ਸਚਿਆਰੇ ਹੋਈਏ ਜੀ, ਕਿੱਦਾਂ ਰੱਬ ਨੂੰ ਮਿਲੀਏ, ਤੇ ਸਤਿਗੁਰਾਂ ਨੇ ਦੱਸ ਦਿੱਤਾ। ਕਹਿਣ ਲੱਗੇ ਨਾਨਕ ਏਵੈ ਜਾਣੀਐ, ਐਦਾਂ ਜਾਣ ਪਊਗਾ, ਐਦਾਂ ਮਿਲੇਗਾ। ਕਿੱਦਾਂ ਜੀ? ਸਭ ਆਪੇ ਸਚਿਆਰ, ਉਹ ਸਚਿਆਰ ਪ੍ਰਮਾਤਮਾ, ਉਹ ਹਸਤੀ ਦਾ ਮਾਲਕ ਸਭ ਜਗ੍ਹਾ ਤੇ ਵਿਆਪਕ ਹੈ। ਜਦੋਂ ਇਸ ਗੱਲ ਨੂੰ ਅੰਦਰ ਦੇ ਗਹਿਰੇ ਤਲ ਤੱਕ ਧਾਰਨ ਕਰ ਲਿਆ ਕਿ ਪ੍ਰਮਾਤਮਾ ਕਣ ਕਣ ਵਿੱਚ ਮੌਜੂਦ ਹੈ, ਘਟ ਘਟ ਮੈਂ ਹਰਜੂ ਬਸੈ, ਕਹਿਣ ਲੱਗੇ ਬਸ ਉਸ ਤੋਂ ਬਾਅਦ ਤੂੰ ਸਚਿਆਰ ਹੋਣਾ ਸ਼ੁਰੂ ਹੋ ਜਾਏਗਾ। ਤੈਨੂੰ ਆਪ ਮਿਹਨਤ ਕਰਨ ਦੀ ਲੋੜ ਨਹੀਂ, ਫਿਰ ਪ੍ਰਮਾਤਮਾ ਨੂੰ, ਉਸ ਵਾਹਿਗੁਰੂ ਨੂੰ ਆਪਣੀ ਬਾਂਹ ਫੜਾ ਦੀਂ, ਅੱਗੇ ਉਹ ਆਪ ਲੈ ਕੇ ਜਾਏਗਾ।